ਇਹ ਕਲਚਰ ਨੂੰ ਖਤਮ ਕ- ਕੀਤਾ ਜਾ ਰਿਹਾ ਆ। ਸਾਡੀ ਜਿਹੜੀ ਵਸਨੀਕ ਵਾਲੀ ਡੋਰ ਸੀ, ਸਾਡੇ ਨੂੰ ਹੈ ਖੂਨੀ ਡੋਰ, ਗੰਦੀ ਡੋਰ, ਕੁੱਤੀ ਡੋਰ, ਜੋ ਮਰਜ਼ੀ ਇਹਨੂੰ ਨਾਂ ਦਿੱਤਾ ਜਾਵੇ, ਇਹ ਸਾਡੇ ਯੂਥ, ਸਾਡੀਆਂ ਗਰਾਊਂਡਾਂ 'ਚ ਕਈ ਲੋਕ ਇਹਨੂੰ ਯੂਜ਼ ਕਰਦੇ ਨੇ। ਸੰਜੀਕਲ ਵਾਲੀ ਵੀ ਡੋਰ ਹੈ ਜਿਹੜੀ ਕੈਮੀਕਲ, ਘਾਤਕ ਕੈਮੀਕਲ, ਜਿਹੜੀ ਲੋਕਾਂ ਦੇ ਗਲਿਆਂ 'ਚ, ਬਾਹਾਂ 'ਚ, ਲੱਤਾਂ 'ਚ, ਪੰਛੀਆਂ ਦੇ ਜਿਹੜਾ ਫਿਰਦਾ ਆ। ਜੇ ਇਹਨੂੰ ਨਾ ਬੰਦ ਕੀਤਾ ਗਿਆ, ਕਿਸੇ ਵੀ ਗਰਾਊਂਡ 'ਚ ਉਡਾਇਆ ਗਿਆ ਤੇ ਇਹਨੂੰ ਇਹਦੇ ਤੇ ਪਰਚਾ ਵੀ ਕਰਾਵਾਂਗੇ ਤਿੰਨ ਸੌ ਸੱਤ ਦਾ, ਨਾਮ ਮੁੰਡੇ ਦੇ ਧਰਨੇ ਵੀ ਦਵਾਵਾਂਗੇ।
ਭਾਜੀ, ਆਪਣਾ ਨਾਮ ਦੱਸ ਕੇ ਅੱਜ ਦਾ ਪ੍ਰੋਗਰਾਮ ਬਾਰੇ।
ਕੁਮਾਰ ਦਰਸ਼ਨ ਜੀ, ਚੇਅਰਮੈਨ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ। ਜਿਹੜੀ ਇੱਕ ਪਾਕਿਸਤਾਨੀ ਖੂਨੀ ਡੋਰ ਅੱਜਕੱਲ ਚਰਚਾ ਦਾ ਵਿਸ਼ੇ ਬਣੀ ਹੈ, ਜਿਹਦੇ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਹੈ ਥੋੜ੍ਹੇ ਦਿਨ ਪਹਿਲਾਂ, ਸੋ ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਸਾਨੂੰ ਪਤਾ ਵੀ ਲੱਗ ਚੁੱਕਾ ਹੈ ਬਈ ਉਹ ਕਿਹੜੇ ਬੰਦੇ ਮੰਗਵਾਉਂਦੇ ਆ, ਚਾਰ ਬੰਦੇ ਕਿਹੜੇ ਕਿਹੜੇ ਉੱਥੋਂ ਪਾਕਿਸਤਾਨ ਤੋਂ ਡੋਰ ਆਉਂਦੀ ਆ ਔਰ ਕਿੱਥੇ ਕਿੱਥੇ ਮੁਹੱਈਆ ਕਰਵਾਉਂਦੇ ਆ। ਸੋ ਸਾਡੀ ਇੱਕ ਸਖਤ ਚੇਤਾਵਨੀ ਆ ਅੱਜ ਦੀ ਪ੍ਰੈਸ ਕਾਨਫਰੰਸ ਤੋਂ, ਕਿਉਂਕਿ ਅੱਗੇ ਦੇ ਪ੍ਰਦਰਸ਼ਨ ਹੋਣਾ ਉਹ ਅਲੱਗ ਗੱਲ ਹੈ, ਲੇਕਿਨ ਅੱਜ ਚੇਤਾਵਨੀ ਆ ਉਹ ਗਰਾਊਂਡਾਂ ਦੇ ਪ੍ਰਧਾਨਾਂ ਨੂੰ ਜਿਹੜੇ ਆਪਣੀ ਗਰਾਊਂਡਾਂ ਦੇ ਵਿੱਚ ਇਹ ਪਾਕਿਸਤਾਨੀ ਡੋਰ ਜਿਹੜੀ ਚਲਾਉਂਦੇ ਆ, ਉਹ ਬਾਜ ਆ ਜਾਣ। ਜੇ ਉਹ ਨਹੀਂ ਬਾਜ ਆਏ ਤੇ ਸਾਡੇ ਕੋਲ ਉਹਨਾਂ ਦੇ ਨੰਬਰ ਆ ਗਏ ਆ, ਅਸੀਂ ਇੱਕ ਦੋ ਦਿਨ ਦੇ ਵਿੱਚ ਸੀਪੀ ਸਾਹਿਬ ਨੂੰ ਮਿਲਾਂਗੇ, ਡੀਸੀ ਸਾਹਿਬ ਨੂੰ ਮਿਲਾਂਗੇ ਔਰ ਉਹਨਾਂ ਤੇ ਮਾਮਲਾ ਜਿਹੜਾ ਦਰਜ ਹੈ ਉਹ ਕਰਵਾਉਣ ਦੀ ਜਿਹੜੀ ਅਸੀਂ ਸਿਫਾਰਿਸ਼ ਕਰਾਂਗੇ। ਸੋ ਇੱਕ ਵਾਰੀ ਫੇਰ ਬੇਨਤੀ ਕਰਦਾ ਵੀ ਹਾਲੇ ਬੇਨਤੀ ਆ, ਬਾਜ ਆ ਜਾਓ, ਨਹੀਂ ਤੇ ਸੰਘਰਸ਼ ਮਾੜੇ ਹੋਣਗੇ।
ਕੀ ਲੱਗਦਾ ਜਿਹੜਾ ਪਰਿਵਾਰ ਦਾ ਜੀ ਚਲ ਗਿਆ ਵਾ, ਡਾਕਟਰ ਸ਼ਮਸ਼ੇਰ ਚਲ ਗਏ ਨੇ, ਉਹ ਲੱਗਦਾ ਪਰਿਵਾਰ ਨੂੰ ਤੁਸੀਂ ਮਿਲਿਆ ਜਾਊਗਾ ਤੁਹਾਡੇ ਵੱਲੋਂ ਜਾਂ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਕੀਤੀ ਜਾਊਗੀ ਕਿਸੇ ਤਰ੍ਹਾਂ ਦੀ?
ਅਸੀਂ ਮਿਲੇ ਆ ਜੀ, ਪਰਿਵਾਰ ਨਾਲ ਮਿਲ ਕੇ ਆਏ ਆ। ਜੋ ਸਾਡੀ ਸਮਰੱਥਾ ਅਨੁਸਾਰ ਸਾਡੀ ਸਹਾਇਤਾ ਬਣਦੀ ਸੀ ਉਹ ਵੀ ਅਸੀਂ ਕੀਤੀ ਹੈ, ਅਗਾਂਹ ਵੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ ਵੀ ਇਸ ਪਰਿਵਾਰ ਦੀ ਜਿਹੜੀ ਉਹ ਮਦਦ ਕੀਤੀ ਜਾਵੇ।
ਠੀਕ।
ਕੀ ਲੱਗਦਾ ਕਿ ਜਿਵੇਂ ਪਹਿਲੇ ਚਾਈਨਾ ਡੋਰ ਹੋ ਗਈ ਸੀ ਵੀ ਚਾਈਨਾ ਡੋਰ ਦੇ ਪ- ਲੋਕ ਜਿਹੜੇ ਖਿਲਾਫ ਬੋਲਦੇ ਸੀ, ਅੱਜ ਹੁਣ ਪਾਕਿਸਤਾਨੀ ਡੋਰ ਜਿਹੜੀ ਆ ਅ, ਆਪਣੇ ਪੰਜਾਬ ਦੇ ਵਿੱਚ ਆ ਚੁੱਕੀ ਹੈ?
ਪ੍ਰੋਪਰ ਹੈ ਜੀ, ਤੁਹਾਡੇ ਸਾਹਮਣੇ ਦੇਖ ਲਓ। ਪਹਿਲਾਂ ਅਸੀਂ ਉਹ ਜੰਗ ਲੜਨ ਦੇ ਚਾਈਨਾ ਵਾਲਿਆਂ ਨਾਲ, ਹੁਣ ਪਾਕਿਸਤਾਨ ਦੇ ਨਾਲ ਸਿੱਧੀ ਜੰਗ ਹੋ ਗਈ ਹੈ ਵੀ ਚਾਈਨਾ ਡੋਰ ਤੇ ਹੌਲੀ ਹੌਲੀ ਉਹ ਹਾਲੇ ਖਤਮ ਨਹੀਂ ਹੋਈ, ਉਹ ਹੋਰ ਜ਼ਿਆਦਾ ਵਧੀ ਹੈ। ਉਹਦੇ ਨਾਲ ਇੱਕ ਪੈਰਲਲ ਹੋਰ ਆਣ ਕੇ ਖੜ ਗਈ। ਕਿਉਂ ਇਹ ਜਿਹੜੀ ਡੋਰ ਹੈ, ਇਹਦੇ ਨਾਲ ਤੁਸੀਂ ਬੰਦੇ ਨੂੰ ਫਾਂਸੀ ਦੇ ਦਿਓ ਤਾਂ ਨਹੀਂ ਟੁੱਟਦੀ। ਇੱਕ ਟਰੱਕ ਦੀ ਲਪੇਟ ਚ ਆਣ ਕੇ ਬੱਸ ਦੀ ਚ ਇਹ ਡੋਰ ਨਹੀਂ ਟੁੱਟੀ ਤੇ ਦੱਸੋ ਵੀ ਕਿੰਨੀ ਤਾਕਤਵਰ ਹੋ ਸਕਦੀ ਹੈ। ਇਹ ਸ਼ੜਯੰਤਰ ਹੈ ਪੰਜਾਬ ਨੂੰ ਬਰਬਾਦ ਕਰਨ ਦਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ। ਤੇ ਮੈਂ ਫੇਰ ਉਹ ਕਲੱਬ ਵਾਲੇ ਬੰਦਿਆਂ ਨੂੰ, ਗਰਾਊਂਡ ਵਾਲਿਆਂ ਨੂੰ ਬੇਨਤੀ ਕਰਾਂਗਾ ਵੀ ਬਾਜ ਆ ਜਾਓ।
ਮੈਂ ਸ਼ਸ਼ੀ ਗਿੱਲ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਹਾਂ ਜੀ, ਔਰ ਅੱਜ ਇੱਕ ਬਹੁਤ ਅਲੱਗ-ਅਲੱਗ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਵਾਈ ਗਈ ਹੈ। ਸਾਰੇ ਇੱਥੇ ਜਿਹੜੇ ਪਤਵੰਤੇ ਨੇ, ਪਹਿਲੇ ਤੇ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹ ਇੱਕ ਜਾਗਰੂਕ ਕਰ ਰਹੇ ਨੇ ਲੋਕਾਂ ਨੂੰ। ਜਿਹੜਾ ਇਨਸੀਡੈਂਟ ਦੋ ਦਿਨ ਪਹਿਲੇ ਇੱਕ ਡਾਕਟਰ ਜੀ ਦੀ ਡੈਥ ਹੋਈ ਹੈ, ਜਿਨ੍ਹਾਂ ਦੇ ਪਰਿਵਾਰ ਦਾ ਇੱਕ ਮਾਲੀ ਹਾਲਤ ਵੀ ਜਿਹੜੀ ਕਮਜ਼ੋਰ ਹੈ ਔਰ ਉਹਨਾਂ ਦਾ ਇੱਕ ਘਰ ਦਾ ਜੀ ਚਲਾ ਗਿਆ ਜਿਨ੍ਹਾਂ ਨਾਲ ਰੋਟੀ ਰੁਜ਼ਗਾਰ ਚੱਲਦਾ ਸੀ। ਖਾਸ ਕਰਕੇ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ। ਉੱਥੇ ਕਿਸੇ ਵੀ ਵਿਅਕਤੀ ਨੇ, ਕਿਸੇ ਵੀ ਬੰਦੇ ਨੇ ਉਹਦੀ ਹੈਲਪ ਨਹੀਂ ਕੀਤੀ, ਜਿਸ ਕਾਰਨ ਉਹਦੀ ਡੈਥ ਵੀ ਹੋਈ ਹੈ ਇਹ ਚਾਈਨਾ ਡੋਰ ਔਰ ਪਾਕਿਸਤਾਨੀ ਡੋਰ ਦੇ ਨਾਲ। ਇਹ ਦੋਨੇ ਡੋਰਾਂ ਜਿਹੜੀਆਂ ਇਹ ਬਹੁਤ ਘਾਤਕ ਨੇ। ਆਪਣੇ ਲੋਕਾਂ ਨੂੰ ਇਹ ਵੀ ਜਾਗਰੂਕ ਕਰਨਾ ਚਾਹੀਦਾ ਕਿ ਜੇ ਕੋਈ ਵਿਅਕਤੀ ਸੜਕ ਦੇ ਹਾਦਸੇ ਵਿੱਚ ਕਿਸੇ ਘਟਨਾ ਦੇ ਨਾਲ ਉਹਦਾ ਕੋਈ ਅੰਗ ਜਾਂ ਪੈਰ ਜਾਂ ਉਹਦੀ ਮਤਲਬ ਜ਼ਖਮੀ ਹੋ ਜਾਂਦਾ, ਉਹਨੂੰ ਸਾਨੂੰ ਹੈਲਪ ਉਹਦੀ ਕਰਨੀ ਚਾਹੀਦੀ ਹੈ। ਇੱਕ ਲੜਕੀਆਂ ਨੇ ਉਹਦੀ ਹੈਲਪ ਕੀਤੀ ਜਾ ਕੇ, ਆਪਣੀ ਦੁਪੱਟਾ ਦੇ ਕੇ, ਆਪਣੀ ਇੱਜ਼ਤ ਨੂੰ ਉਹਦੇ ਗਲੇ ਨਾਲ ਬੰਨ੍ਹ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਇਹ ਇੱਕ ਸਾਡੇ ਸਾਰਿਆਂ ਲਈ ਸ਼ਰਮ ਦੀ ਗੱਲ ਹੈ ਕਿ ਜਿਹੜੇ ਵਿਅਕਤੀ ਉੱਥੋਂ ਲੰਘ ਰਹੇ ਸੀ, ਉਹਨਾਂ ਨੂੰ ਸ਼ਰਮ ਚਾਹੀਦੀ ਸੀ ਕਿ ਜੇਕਰ ਉਹਨੂੰ ਟਾਈਮ ਸਿਰ ਪਹੁੰਚਾ ਦਿੰਦੇ ਤੇ ਉਹਦੀ ਜਾਨ ਬਚ ਵੀ ਸਕਦੀ ਸੀ। ਅਸੀਂ ਇਹੀ ਬੇਨਤੀ ਕਰਾਂਗੇ, ਖਾਸ ਕਰਕੇ ਜਿਹੜੇ ਚਾਈਨਾ ਡੋਰ ਨੂੰ ਵੇਚ ਰਹੇ ਨੇ ਉਹਨਾਂ ਲੋਕਾਂ ਨੂੰ, ਖਾਸ ਕਰਕੇ ਪਾਕਿਸਤਾਨੀ ਔਰ ਚਾਈਨਾ ਡੋਰ ਜਿਹੜੇ ਵੇਚਣ ਵਾਲੇ ਲੋਕ ਨੇ, ਉਹ ਆਪਣੇ ਆਪ ਆਪਣੇ ਪਰਿਵਾਰਾਂ ਵੱਲ ਧਿਆਨ ਦੇਣ। ਤੁਹਾਡੇ ਪਰਿਵਾਰ ਚੋਂ ਵੀ ਕੋਈ ਇਹਦੀ ਲਪੇਟ 'ਚ ਆ ਸਕਦਾ, ਇਸ ਕਰਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕਰੋ। ਜੇਕਰ ਇਹ ਨਹੀਂ ਰੁਕੇਗੀ ਤੇ ਅਸੀਂ ਆਪਣੀ ਵਾਲਮੀਕੀ ਜਥੇਬੰਦੀਆਂ ਵੱਲੋਂ ਅਲੱਗ ਤੋਂ ਉਹਨਾਂ ਲੋਕਾਂ ਤੇ ਕਾਰਵਾਈ ਵੀ ਕਰਾਵਾਂਗੇ ਔਰ ਬਣਦੀ ਜੋ ਕਾਰਵਾਈ ਹੁੰਦੇ ਨਾਲ ਨਾਲ ਇਸ ਚੀਜ਼ ਨੂੰ ਰੋਕਣ ਤੇ ਪ੍ਰੋਪਰ ਅਸੀਂ ਜਾ ਜਾ ਕੇ ਗਰਾਊਂਡਾਂ ਦੇ ਵਿੱਚ ਚੱਕਰ ਵੀ ਮਾਰਾਂਗੇ। ਜਿਹੜੇ ਲੋਕੀ ਇੱਥੇ ਇਸ ਡੋਰ ਨੂੰ ਵੇਚਦੇ ਜਾਂ ਇਸ ਡੋਰ ਨੂੰ ਉਡਾਉਂਦੇ ਹੋਏ ਮਿਲਣਗੇ, ਉਹਨਾਂ ਤੇ ਪਰਚੇ ਦਰਜ ਕੀਤੇ ਜਾਣਗੇ। ਧੰਨਵਾਦ।
ਹਾਂਜੀ ਭਾਈ, ਆਪਣਾ ਨਾਮ ਦੱਸੋ।
ਅੱਜ ਜੀ ਇੱਕ ਬਹੁਤ ਵੱਡਾ ਮੁੱਦਾ ਆ, ਪ੍ਰੈਸ ਕਾਨਫਰੰਸ ਰੱਖੀ ਗਈ ਆ। ਸਾਰੇ ਜਿਹੜੇ ਗਰਾਊਂਡ ਦੇ ਜਿਹੜੇ ਕਮੇਟੀ ਮੈਂਬਰਸ ਆ, ਸਾਰੇ ਆਏ ਨੇ। ਅਸੀਂ ਵੀ ਖਾਨ ਵਾਲੇ ਤੋਂ ਗਰਾਊਂਡ ਚਲਾਉਂਦੇ ਆ, ਮੈਂ ਉਹਨਾਂ ਦਾ ਉੱਥੋਂ ਪ੍ਰੈਜ਼ੀਡੈਂਟ ਆ। ਬਹੁਤ ਦੁੱਖ ਦੀ ਗੱਲ ਆ, ਸਾਡਾ ਜਿਹੜੀ ਵਿਰਾਸਤੀ ਡੋਰ ਆ, ਇੱਕ ਮਾਝੇ ਵਾਲੀ ਡੋਰ ਆ, ਜਿਹਨੂੰ ਮੈਂ ਪ੍ਰੋਵਾਈਡ ਕਰਾਵਾਂਗਾ। ਦੇਖੋ ਇਹਦੀ ਤੁਸੀਂ ਤਾਕਤ ਦੇਖੋ। ਇਹਨੂੰ ਆਪਣਾ ਤਾਇਆ ਜੀ ਖਿੱਚੋ ਜਰਾ, ਤੋੜੋ ਇਹਨੂੰ। ਹਾਂਜੀ, ਉਹ ਤੋੜੋ ਜੀ। ਉਹ ਤੋੜ ਕੇ ਕੈਮਰਾਮੈਨ ਨੂੰ ਮੈਂ ਕਹਾਂਗਾ ਸਰ ਨੂੰ ਕਿ ਉਹ ਦਿਖਾਇਆ ਜਾਵੇ। ਆਹ ਦੇਖੋ, ਹੈ ਹੀ ਕੁਛ ਨਹੀਂ ਆ। ਇਹਨੂੰ ਜਿੰਨਾ ਮਰਜ਼ੀ ਤੋੜ ਲਓ, ਨਾ ਇਹ ਫਿਰਦੀ ਆ, ਨਾ ਇਹ ਕਿਸੇ ਦੇ ਗਲੇ 'ਚ ਵੜਦੀ ਆ, ਕੁਛ ਨਹੀਂ ਹੁੰਦਾ, ਇਹ ਟੁੱਟ ਜਾਂਦੀ ਆ। ਇਹਨੂੰ ਜਿਸ ਤਰ੍ਹਾਂ ਮੇਰੇ ਕੁਮਾਰ ਦਰਸ਼ਨੀ ਮੇਰੇ ਤਾਏ ਨੇ ਦੱਸਿਆ ਆ ਕਿ ਇਹ ਇੱਕ ਨਵਾਂ ਹੀ ਪ੍ਰਚਲਿਤ ਹੋ ਗਿਆ ਆ। ਮੇਰੇ ਵੱਲੋਂ ਸਖਤ ਇੱਕ ਤੈਨੂੰ ਚੇਤਾਵਨੀ ਸਮਝ ਲਓ, ਜਿੱਦਾਂ ਮਰਜ਼ੀ ਸਮਝ ਲਓ, ਜੇ ਕਿਸੇ ਨੇ ਸਮਝਣਾ ਬੰਦੇ ਬਣ ਜਾਓ, ਨਹੀਂ ਤੇ ਬੰਦੇ ਤੁਹਾਨੂੰ ਇਹੋ ਜਿਹੇ ਬਣਾਵਾਂਗੇ ਤੁਸੀਂ ਯਾਦ ਕਰੋਗੇ। ਕਿਉਂਕਿ ਜੇ ਕਿਸੇ ਦੀ ਜਾਨ ਗਈ ਆ, ਕਿਸੇ ਸ਼ੌਂਕ ਤੋਂ ਵੱਧ ਕੇ ਕੋਈ ਜਾਨ ਦਾ ਮੁੱਲ ਨਹੀਂ ਹੁੰਦਾ। ਪਹਿਲਾਂ ਜਾਨ, ਫਿਰ ਕਿਸੇ ਦਾ ਸ਼ੌਂਕ ਆ। ਜੇ ਕਿਸੇ ਦੇ ਘਰ ਦੇ ਵਿੱਚੋਂ ਕਿਸੇ ਦਾ ਪੁੱਤ, ਕਿਸੇ ਦਾ ਬਾਪ, ਕਿਸੇ ਦਾ ਭਰਾ, ਕਿਸੇ ਦੀ ਭੈਣ ਕਿਸੇ ਦੇ ਪਰਿਵਾਰ ਚੋਂ ਜਾਂਦੀ ਹੈ ਨਾ, ਉਸ ਘਰਾਂ ਵਿੱਚ ਜਿਹੜਾ ਵਿਲਾਪ ਹੁੰਦਾ, ਜਿਹੜਾ ਦੁੱਖ ਹੁੰਦਾ, ਉਸ ਘਰ ਨੂੰ ਸਮਝ ਆਉਂਦਾ, ਬਾਕੀਆਂ ਕਿਸੇ ਨੂੰ ਸਮਝ ਨਹੀਂ ਆਉਂਦਾ। ਅਸੀਂ ਤੇ ਪ੍ਰੈਸ ਕਾਨਫਰੰਸ ਕਰਕੇ ਖਤਮ ਕਰ ਦੇਵਾਂਗੇ, ਪਰ ਜਿਨ੍ਹਾਂ ਦੇ ਘਰ ਇਹ ਦੁੱਖ ਦੀ ਘੜੀ ਹੋਈ ਆ, ਉਹ ਸਾਰੀ ਉਮਰ ਲਈ ਕਿਹਦਾ ਦੁੱਖ ਪਾਇਆ ਗਿਆ? ਸਾਡੀ ਗਰਾਊਂਡਾਂ ਵਾਲਿਆਂ ਦਾ ਦੁੱਖ ਪਾਇਆ ਗਿਆ। ਮੈਂ ਬੇਨਤੀ ਕਰਦਾ ਵਾਂ, ਬੇਨਤੀ ਕਰਦਾ ਵਾਂ, ਬੇਨਤੀ ਕਰਦਾ, ਇਹਨੂੰ ਬੰਦ ਕਰ ਦਿਓ, ਨਹੀਂ ਤੇ ਇਹਦੇ ਬਦਲੇ ਤੁਹਾਨੂੰ ਸੰਘਰਸ਼ ਕਰਨਾ ਪਵੇਗਾ।
ਇਸ ਇਸ ਸੰਬੰਧ ਵਿੱਚ ਕੋਈ ਦਰਖਾਸਤ ਦਿੱਤੀ ਜਾਏਗੀ?
ਮਿਲੇ ਉਹ
ਦੇਖੋ ਜੀ, ਅੱਜ ਤੇ ਮੇਰੇ ਨਾਲ ਮੇਰੇ ਕੁਮਾਰ ਦਰਸ਼ਨ ਜੀ, ਸ਼ਸ਼ੀ ਗਿੱਲ ਜੀ, ਬੋਰੀ ਆਪਣਾ ਗੋਰੀ ਜੀ ਆ, ਧੀਰਜ ਕਾਕਰਿਆ ਜੀ ਆ, ਪਿੱਛੇ ਸ੍ਰੀ ਨੰਦਨ ਜੀ ਬੈਠੇ ਨੇ। ਇਹ ਸਾਡੇ ਸਾਰੇ ਗਰੁੱਪ ਵੱਲੋਂ ਇੱਕ ਪਹਿਲਾਂ ਤੇ ਅੱਜ ਚੇਤਾਵਨੀ ਦਿੱਤੀ ਗਈ ਆ, ਜੇ ਨਹੀਂ ਬਾਜ਼ ਆਣਗੇ ਤੇ ਇਹਨਾਂ ਦੇ ਪਰਚੇ ਦਰਜ ਕਰਵਾਵਾਂਗੇ।
ਮੈਂ Dheeraj Kakdia, President, New Focal Point Industry Association। ਮੈਂ ਇੱਕ ਨਾ ਬੇਨਤੀ ਕਰਨਾ ਚਾਹਾਂਗਾ, ਪਿਛਲੇ ਕੁਝ ਸਾਲਾਂ ਤੋਂ ਤੁਸੀਂ ਦੇਖਦੇ ਹੋ, ਪੰਜ ਸੱਤ ਸਾਲ ਹੋ ਗਏ ਆਪਾਂ ਇਹ ਲੜਾਈ ਲੜਦੇ ਪਏ ਆ, ਸੰਘਰਸ਼ ਕਰਦੇ ਪਏ ਆ, ਪਰ ਲੋਕ ਬਾਜ ਨਹੀਂ ਆਉਂਦੇ। ਕੀ ਇਹ ਵੇਟ ਕਰਦੇ ਪਏ ਵੀ ਉਹਨਾਂ ਦੇ ਆਪਣੇ ਘਰ ਦਾ ਜੀ ਚਲਾ ਜਾਵੇ ਜਾਂ ਆਪਣੇ ਧੀ ਭੈਣ ਦਾ ਕਿਸੇ ਦਾ ਨੁਕਸਾਨ ਹੋ ਜਾਏ? ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਵਾ ਵੀ ਇੱਕ ਤਮ ਤੋਹਮਤ ਅੱਜ ਤੱਕ ਲੱਗਦੀ ਆਈ ਆ ਵੀ ਜੇ ਕਿਤੋਂ ਡੋਰ ਕਿਤੋਂ ਨਹੀਂ ਮਿਲਦੀ, ਥਾਣੇ ਲੈ ਲਓ। ਇਹ ਕਿੱਦਾਂ ਦਾ ਲਫ਼ਜ਼ ਆ? ਇਹ ਬੁਰਾ ਲੱਗਦਾ ਇਹ ਚੀਜ਼ਾਂ ਤੋਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਪ੍ਰਸ਼ਾਸਨ ਚਾਹਵੇ ਤੇ ਸਭ ਕੁਝ ਹੋ ਸਕਦਾ ਵਾ। ਸਾਰੇ ਵਕੀਲ ਭਾਈਚਾਰੇ ਨੂੰ ਇੱਕ ਬੇਨਤੀ ਕਰਾਂਗੇ ਵੀ ਜੇ ਇਹੋ ਜਿਹਾ ਕੋਈ ਵੀ ਕੇਸ ਆਂਦਾ, ਸਾਰੇ ਰਲ ਕੇ ਇਸ ਕੇਸ ਨੂੰ ਨਹੀਂ ਲੜਨਾ, ਇਹਨੂੰ ਤਿੰਨ ਸੌ ਸੱਤ ਦਾ ਪਰਚਾ ਕਰਾਈਏ ਤੇ ਕਤਲ ਦਾ ਪਰਚਾ ਪਾਈਏ, ਇਹਨੂੰ ਲੱਗੇ ਇਹਨਾਂ ਲੋਕਾਂ ਨੂੰ ਪਤਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਅੱਗੇ ਚਾਈਨਾ ਡੋਰ ਨਾਲ ਲੜਦੇ, ਹੁਣ ਪਾਕਿਸਤਾਨੀ ਡੋਰ ਨਾਲ ਲੜਾਂਗੇ। ਇਦਾਂ ਹੀ ਅਸੀਂ ਬਾਕੀ ਚੀਜ਼ਾਂ ਨਸ਼ੇ ਨਾਲ ਕਿੱਥੋਂ ਲੜਾਂਗੇ? ਇਹੀ ਇੱਕ ਐਡਾ ਵੱਡਾ ਨਸ਼ਾ ਤੁਹਾਡੇ ਕੋਲ ਆ ਚੁੱਕਾ ਵਾ, ਤੁਸੀਂ ਉਹਨਾਂ ਨਾਲ ਲੜਨ ਦੀ ਬਜਾਏ ਇਹਨਾਂ ਨਾਲ ਲੜਨਾ ਸ਼ੁਰੂ ਹੋ ਗਏ। ਆਪਾਂ ਇਹ ਚੀਜ਼ ਨੂੰ ਬੰਦ ਕਰੀਏ। ਸਾਰਿਆਂ ਨੂੰ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਔਰ ਲੋਕਾਂ ਨੂੰ ਵੀ ਇੱਕ ਬੇਨਤੀ ਕਰਦੇ ਹਾਂ ਵੀ ਚਾਈਨਾ ਡੋਰ ਦਾ ਜਿਹੜਾ ਚਾਈਨਾ ਡੋਰ ਨੋ ਮੋਰ, ਹੁਣ ਪਾਕਿਸਤਾਨੀ ਡੋਰ, ਇਹ ਤੋਂ ਵੀ ਆਪਾਂ ਪਰਹੇਜ਼ ਕਰੀਏ ਤੇ ਲੋਕਾਂ ਦੀ ਜ਼ਿੰਦਗੀ ਬਚਾਈਏ।
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਇੱਕ ਛੋਟਾ ਜਿਹਾ ਸਮਾਜ ਸੇਵਕ ਹਾਂ। ਜਿੱਦਾਂ ਕਿ ਆਪ ਜੀ ਨੂੰ ਪਤਾ, ਕੁਝ ਦਿਨ ਪਹਿਲਾਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ। ਅਲਫਾ ਵਨ ਪੁਲ ਤੇ ਇੱਕ ਨੌਜਵਾਨ ਵੀਰ ਦੀ ਜਾਨ ਚਲੀ ਗਈ ਇੱਕ ਪਾਕਿਸਤਾਨੀ ਡੋਰ ਨਾਲ। ਦੇਖੋ, ਚਾਈਨਾ ਡੋਰ ਨੂੰ ਤੇ ਹਾਲੇ ਤੱਕ ਨੱਥ ਪਈ ਨਹੀਂ, ਤੇ ਹੁਣ ਨਵੀਂ ਇੱਕ ਹੋਰ ਆ, ਅ, ਕਹਿੰਦੇ ਨਾ ਜ਼ਾਲਮ ਡੋਰ ਜਾਂ ਅ, ਖੂਨੀ ਡੋਰ ਜਿਹਨੂੰ ਆਪਾਂ ਕਹਿ ਲੈਂਦੇ ਆ, ਗਈ ਹੈ ਪਾਕਿਸਤਾਨੀ ਡੋਰ। ਪੁਲਿਸ ਕੀ ਕਰਦੀ ਆ? ਪੁਲਿਸ ਪਾਕਿਸਤਾਨੀ ਡੋਰ ਵੱਲ ਧਿਆਨ ਔਰ ਚਾਈਨਾ ਡੋਰ ਵੱਲ ਧਿਆਨ ਦੇ ਦਿੰਦੀ ਆ, ਲੇਕਿਨ ਪੁਲਿਸ ਨੂੰ ਪਾਕਿਸਤਾਨ ਡੋਰ ਦੀ ਪਹਿਚਾਣ ਹੀ ਨਹੀਂ ਆ। ਇਹ ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਦੀ ਚਰਖੜੀ ਮਿਲਣ ਦੀ ਆ ਤੇ ਲੋਕ ਆਪਣੇ ਸ਼ੌਂਕ ਪੁਗਾਉਣ ਦੇ ਪੈਸਿਆਂ ਨਾਲ, ਲੇਕਿਨ ਇਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਇਹਨਾਂ ਦੇ ਸ਼ੌਂਕ ਨਾਲ ਕਿਸੇ ਦੀ ਜਾਨ ਵੀ ਜਾ ਰਹੀ ਆ। ਪੁਲਿਸ, ਮੈਂ ਇੱਕ ਇੱਥੇ ਪੁਲਿਸ ਨੂੰ ਇਸ, ਵੇਖੋ, ਪੁਲਿਸ ਬਹੁਤ ਵਧੀਆ ਕੰਮ ਕਰਦੀ ਆ, ਲੇਕਿਨ ਇਸ ਮੁੱਦੇ ਤੇ ਪੁਲਿਸ ਬਿਲਕੁਲ ਨਾਕਾਮ ਆ, ਕਿਉਂਕਿ ਚਾਈਨਾ ਡੋਰ ਨੂੰ ਨੱਥ ਪਾਣ ਪਾਣੇ ਤੇ ਬੜੀ ਦੂਰ ਦੀ ਗੱਲ ਆ, ਇਹਨਾਂ ਕੋਲ ਪਾਕਿਸਤਾਨੀ ਡੋਰ ਤੇ ਵੀ ਨਹੀਂ ਨੱਥ ਪੈਣੀ ਹੁਣ, ਕਿਉਂਕਿ ਚਾਈਨਾ ਡੋਰ ਤੇ ਪਈ ਨਹੀਂ ਆ, ਪਾਕਿਸਤਾਨ ਡੋਰ ਤੇ ਪੈਣੀ ਨਹੀਂ ਆ। ਉਹਦਾ ਇੱਕ ਮੁੱਖ ਕਾਰਨ ਕੀ ਆ? ਕੋਈ ਪੁਲਿਸ ਨੂੰ ਸੂਚਨਾ ਨਹੀਂ ਦਿੰਦਾ ਕਿ ਚਾਈਨਾ ਡੋਰ ਕਿੱਥੇ ਵਿਕਦੀ ਹੈ ਜਾਂ ਪਾਕਿਸਤਾਨੀ ਡੋਰ ਕਿੱਥੇ ਵਿਕਦੀ, ਕਿਉਂਕਿ ਪੁਲਿਸ ਵਾਲੇ ਆਪ ਹੀ ਡਿਸਕਲੋਜ਼ ਕਰ ਦਿੰਦੇ ਕਿ ਤੁਹਾਡੀ ਸੂਚਨਾ ਦਿੱਤੀ ਕਿੰਨੇ ਆ, ਉਹ ਫਿਰ ਲੜਾਈ ਝਗੜੇ ਹੁੰਦੇ ਆ। ਮੈਂ ਇਹ ਆਪ ਜੀ ਦੇ ਚੈਨਲ ਰਾਹੀਂ, ਵੀਡੀਓ ਰਾਹੀਂ ਦੱਸਣਾ ਚਾਹਾਂਗਾ, ਤੁਸੀਂ ਪੁਲਿਸ ਨੂੰ ਸੂਚਨਾ ਨਹੀਂ ਦੇਣੀ, ਤੁਸੀਂ ਸਾਡੇ ਸਾਰੇ ਜਿੰਨੇ ਵੀ ਸੰਘ ਦੇ ਇੱਥੇ ਬੈਠੇ ਨੇ ਅਹੁਦੇਦਾਰ, ਇਹਨਾਂ ਚੋਂ ਕਿਸੇ ਇੱਕ ਨੂੰ ਵੀ ਸੂਚਨਾ ਦੇ ਦਿਓ, ਤੁਹਾਡਾ ਨਾਂ ਵੀ ਗੋਪਨੀय ਰੱਖਿਆ ਜਾਏਗਾ ਤੇ ਉਹਨੂੰ ਡੱਕ ਵੀ ਆਪਾਂ ਲਵਾਂਗੇ। ਪੁਲਿਸ ਪ੍ਰਸ਼ਾਸਨ ਕੋਲ ਸਿਰਫ ਇੰਨੀ ਕੁ ਹੈਲਪ ਚਾਹੀਦੀ ਕਿ ਸਾਡਾ ਸਾਥ ਦਿਓ, ਡੋਰ ਅਸੀਂ ਡੱਕ ਕੇ ਵਿਖਾ ਦਾਂਗੇ ਹੁਣ ਤੁਹਾਨੂੰ।